ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ ਰਜਿਸਟਰ ਪਿੰਡ ਭੀਣ ਜੀ। ਅਸੀਂ ਅੱਜ ਸਿੱਧੂ ਜਠੇਰਿਆਂ ਤੇ ਅੱਜ ਇੱਕ ਮੀਟਿੰਗ ਕੀਤੀ ਹੈ ਜੀ ਕਿ ਮੇਲਿਆਂ ਸੰਬੰਧੀ ਸਾਰੀ ਸੰਗਤ ਨੂੰ ਅਸੀਂ ਜਾਣੂ ਕਰਵਾਉਣਾ ਚਾਹੁੰਦੇ ਹਾਂ ਕਿ ਆਪਣੇ ਜੋ ਵੀ ਇਸ ਸਾਲ ਦੇ ਸਾਡੇ ਆਪਣੇ ਪ੍ਰੋਗਰਾਮ ਆ, ਉਹਨਾਂ ਸੰਬੰਧੀ ਸਾਰਿਆਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਸਾਡੀ ਕਮੇਟੀ ਵੱਲੋਂ। ਤੇ ਅੱਜ ਸਾਡੇ ਵੀ ਜਿੰਨੇ ਵੀ ਮੈਂਬਰ ਆ, ਸਾਰੇ ਸਾਡੇ ਇੱਥੇ ਪਹੁੰਚੇ ਜੀ। ਸਾਰਿਆਂ ਨੇ ਇੱਥੇ ਰਲ ਕੇ ਆਪਣਾ ਆਪਣਾ ਵਿਚਾਰ ਕੋਈ ਵੀ ਦੱਸਿਆ ਹੈਗਾ ਤੇ ਸਾਰਿਆਂ ਨੇ ਸਲਾਹ ਕੀਤੀ ਹੈ ਕਿ ਜਿੰਨੇ ਵੀ ਆਪਣੇ ਇਸ ਸਾਲ ਦੇ ਪ੍ਰੋਗਰਾਮ ਆ ਜੀ, ਉਹਨਾਂ ਨੂੰ ਮਨਾਉਣ ਸੰਬੰਧੀ ਅਸੀਂ ਸਾਰੀ ਸੰਗਤ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ ਜੀ। ਤੇ ਜੈ ਬਾਬਾ ਸਿੱਧੂ ਦਾ, ਜੈ ਬੀਬੀ ਸਤੀ ਮਾਤਾ ਦੀ। ਹਾਂਜੀ, ਜਿਹੜਾ ਆਪਣਾ ਵਿਸਾਖੀ ਦਾ ਪ੍ਰੋਗਰਾਮ ਹੈ ਜੀ, ਉਹ 13 ਅਪ੍ਰੈਲ ਦੀ ਹੈ ਜੀ। ਸਾਰੀ ਸੰਗਤ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੀ ਸੰਗਤ ਇੱਥੇ ਜ਼ਰੂਰ ਪਹੁੰਚੋ ਜੀ ਤੇ ਆਣ ਕੇ ਬਾਬਾ ਜੀ ਦਾ ਲੰਗਰ ਵੀ ਚੱਲਣਾ ਹੈ ਤੇ ਸਾਰੇ ਨਾਲ ਰਲ ਮਿਲ ਕੇ ਸੇਵਾ ਵੀ ਕਰਵਾਓ ਤੇ ਨਾਲੇ ਬਾਬਾ ਜੀ ਦਾ ਆਸ਼ੀਰਵਾਦ ਵੀ ਲਵੋ ਜੀ ਤੇ ਸਾਰੀਆਂ ਸੰਗਤਾਂ ਇੱਥੇ ਜ਼ਰੂਰ ਪਹੁੰਚਣ ਜੀ। ਤੇ ਦੂਸਰਾ ਆਪਣਾ ਵੱਡਾ ਮੇਲਾ ਸਾਲਾਨਾ ਜੀ, ਉਹ ਹੈਗਾ 26 ਮਈ ਦਾ ਜੀ। 26 ਮਈ ਦਿਨ ਐਤਵਾਰ ਜੀ, ਪੰਜਵੇਂ ਮਹੀਨੇ ਦੀ 26 ਤਰੀਕ ਦਿਨ ਐਤਵਾਰ ਜੀ। ਸਾਰੀਆਂ ਸੰਗਤਾਂ ਨੂੰ ਅਸੀਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਉੱਦਣ ਜ਼ਰੂਰ ਸਾਰੀਆਂ ਸੰਗਤਾਂ ਇੱਥੇ ਪਹੁੰਚਣ ਜੀ ਤੇ 2 ਦਿਨ ਪਹਿਲਾਂ ਪਹੁੰਚਣ। ਨੌਜਵਾਨ ਅਸੀਂ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ, ਜਿੰਨੇ ਵੀ ਸੰਗਤ ਦੇ ਵਿੱਚ ਸੇਵਾਦਾਰ ਸੇਵਾ ਕਰਨ ਵਾਲੇ ਆ, ਉਹਨਾਂ ਨੂੰ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਇੱਥੇ ਜ਼ਰੂਰ 2 ਦਿਨ ਪਹਿਲਾਂ ਪਹੁੰਚੋ ਜੀ ਤੇ ਇੱਥੇ ਆਪਾਂ ਸਾਰੀਆਂ ਤਿਆਰੀਆਂ ਕਰਨੀਆਂ ਜੀ ਮੇਲੇ ਦੀਆਂ।